ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ, ਜਿਹੜੀ ਆ ਗੁਰਬਾਣੀ ਦੀ ਇੱਕ ਵਿਚਾਰਨ ਹੈ, ਅੱਜ ਉਸ ਵੇਲੇ ਸੱਚ ਹੋ ਗਿਆ ਜਦੋਂ ਇੱਕ ਪਰਿਵਾਰ ਆਪਣੀ ਪ੍ਰਾਈਵੇਟ ਕਾਰ ਦੇ ਵਿੱਚ ਪਿੰਡ ਮਹਿਤਾ ਚੌਂਕ ਵੱਲੋਂ ਆ ਰਿਹਾ ਸੀ ਤੇ ਉਹਨੂੰ ਜਲੰਧਰ ਜਾਣਾ ਸੀਗਾ ਕਿ ਅਚਾਨਕ ਬਾਬਾ ਬਕਾਲਾ ਸਾਹਿਬ ਜਦੋਂ ਪੁੱਜਿਆ ਤਾਂ ਉਹਦੀ ਕਾਰ ਨੂੰ ਇੱਕਦਮ ਅੱਗ ਲੱਗ ਗਈ ਔਰ ਵੇਖਦਿਆਂ ਵੇਖਦਿਆਂ ਅੱਗ ਦਾ ਭਾਂਬੜ ਮੱਚ ਗਿਆ। ਉਸ ਗੱਡੀ ਦਾ ਚਾਲਕ ਜਿਹੜਾ ਗੱਡੀ ਨੂੰ ਚਲਾ ਰਿਹਾ ਸੀ, ਉਹਨੇ ਜਦੋਂ ਬੜੀ ਮੁਸਤੈਦੀ ਤੋਂ ਕੰਮ ਲਿਆ ਤਾਂ ਉਸੇ ਵੇਲੇ ਉਹਨੇ ਖਿੜਕੀਆਂ ਖੋਲ੍ਹੀਆਂ ਤੇ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ, ਪਤਨੀ ਨੂੰ ਉਸੇ ਵੇਲੇ ਬਾਹਰ ਕੱਢਿਆ ਤੇ ਉਹਨਾਂ ਨੂੰ ਜਿਹੜੀ ਹੈ ਬਿਲਕੁਲ ਝਰੀਟ ਤੱਕ ਨਹੀਂ ਆਈ, ਲੇਕਿਨ ਕਾਰ ਜਿਹੜੀ ਹੈ ਬਿਲਕੁਲ ਸੜ ਕੇ ਰਾਖ ਹੋ ਗਈ ਆ। ਆਓ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਵੀ ਇਹ ਘਟਨਾ ਕਿਵੇਂ ਵਾਪਰੀ ਤੇ ਕਿੰਨੇ ਵਜੇ ਸਵੇਰੇ ਵਾਪਰੀ। ਹਾਂਜੀ, ਕੀ ਨਾਮ ਭਾਈ?
ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਗੁਰਪ੍ਰੀਤ ਸਿੰਘ ਹੈ ਤੇ ਸੁਬਾਹ 7:15 ਵਜੇ ਗੱਡੀ ਜਦੋਂ ਚਲਾਉਂਦੇ ਪਏ ਸੀ ਨਾ, ਅਸੀਂ ਜਲੰਧਰ ਨੂੰ ਜਾਂਦੇ ਪਏ ਸੀ ਤੇ ਦੇਖਿਆ ਭਾਂਬੜ ਨਿਕਲੇ, ਦੋ ਦੋ ਖਿੜਕੀਆਂ ਖੋਲ੍ਹੀਆਂ ਤੇ ਬੱਚਿਆਂ ਨੂੰ ਬਾਹਰ ਕੱਢਿਆ ਗਿਆ ਤੇ ਵੇਖਦਿਆਂ ਵੇਖਦਿਆਂ ਗੱਡੀ ਸੁਆਹ ਹੋ ਗਈ।
ਕਿੰਨੇ ਕੁ ਵਜੇ ਦੀ ਘਟਨਾ ਜੀ ਅੰਦਾਜ਼ਾ?
7:15 ਵਜੇ ਦੀ ਘਟਨਾ ਸੁਬਾਹ ਦੇ।
ਅੱਛਾ, ਪਰਿਵਾਰ ਦਾ ਤੁਹਾਡਾ ਕੌਣ ਕੌਣ ਵਿੱਚ ਨਾਲ ਸ਼ਾਮਲ ਸੀਗਾ?
ਸਾਰੀ ਫੈਮਿਲੀ ਹੀ, ਬੱਚੇ ਹੀ, ਵਾਈਫ ਹੀ, ਪੰਜ ਜੀ ਸੀ ਅਸੀਂ ਟੋਟਲ।
ਕੋਈ ਕਿਸੇ ਦਾ ਕੋਈ ਨੁਕਸਾਨ? ਕੋਈ
ਨਹੀਂ ਨਹੀਂ, ਨੁਕਸਾਨ ਕਿਸੇ ਦਾ ਨਹੀਂ ਹੋਇਆ, ਬਿਲਕੁਲ ਸਾਰੇ ਸੇਫ ਨਿਕਲ ਆਏ।
ਉਹਨਾਂ ਕਿਹਾ ਜੀ ਉਸ ਪਾਵਨ ਧਰਤੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਲੱਖ ਲੱਖ ਸ਼ੁਕਰਾਨਾ ਕਰਦੇ ਹਾਂ ਕਿ ਭਾਵੇਂ ਗੱਡੀ ਉਹਨਾਂ ਦੀ ਬਿਲਕੁਲ ਜਿਹੜੀ ਆ ਸੜ ਕੇ ਤਬਾਹ ਹੋ ਗਈ ਆ, ਲੇਕਿਨ ਉਹਨਾਂ ਦੇ ਪਰਿਵਾਰ ਨੂੰ ਝਰੀਟ ਤੱਕ ਨਹੀਂ, ਮਾਲਕ ਨੇ ਬੜੇ ਉਹਨਾਂ ਨੂੰ ਹੱਥ ਦੇ ਕੇ ਰੱਖਿਆ। ਉਹਨਾਂ ਕਿਹਾ ਮੈਂ ਸ਼ੁਕਰਾਨਾ ਕਰਨਾ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਸਾਨੂੰ ਇਹੋ ਜਿਹੀ ਧੁੰਦ ਦੇ ਵਿੱਚ ਔਰ ਇਹੋ ਜਿਹੀ ਜਿਹੜੇ ਦਰਦਨਾਕ ਸੀਨ ਦੇ ਵਿੱਚੋਂ ਕੱਢ ਕੇ ਸਾਨੂੰ ਉਹਨਾਂ ਨੇ ਇੱਕਦਮ ਜਿਹੜਾ ਵਾ ਬਾਹਰ ਕੱਢ ਕੇ ਰੱਖ ਦਿੱਤਾ। ਸਾਡੇ ਬੱਚੇ ਨੂੰ, ਪਰਿਵਾਰ ਨੂੰ ਕਿਸੇ ਕਿਸਮ ਦੀ ਕੋਈ ਆਂਚ ਨਹੀਂ ਆਈ। ਕੈਮਰਾਮੈਨ ਜੋਗੇਸ਼ ਦੇ ਨਾਲ ਰਕੇਸ਼ ਕੁਮਾਰ, PTC news, Baba Bakala Sahib.